ਬੰਦੇ ਦੀ ਸਭ ਤੋਂ ਵੱਡੀ ਜਾਇਦਾਦ ਤੇ ਗਹਿਣਾ ਉਹ ਸਰੀਰ ਆ। ਕਿਉਂ ਲੋਕਾਂ ਨੇ ਫਿਰ ਇਸ ਸਰੀਰ ਨੂੰ ਨਸ਼ੇ ਵਿੱਚ ਲਾਤਾ ਜਾਂ ਹੋਰ ਪਦਾਰਥਾਂ ਵਿੱਚ, ਜੋ ਸਰੀਰ ਨੂੰ ਖਰਾਬ ਕਰ ਰਹੇ ਨੇ? ਜੋ ਪੈਸਾ ਆਪਾਂ ਆਪਣੇ ਘਰਾਂ 'ਤੇ ਲਾਉਣੇ ਆ ਨਾ, ਛੋਟੇ ਛੋਟੇ ਘਰਾਂ ਨੂੰ ਏਡੇ ਏਡੇ ਮਹਿਲ ਬਣਾ ਲੈਂਦੇ ਆਪਾਂ, ਬਣ ਰਹਿ ਛੋਟਿਆਂ 'ਚ ਵੀ ਜਾਣਾ। ਗੱਡੀਆਂ 'ਤੇ ਲਾਉਣੇ ਪੈਸਾ, ਏਡੀਆਂ ਏਡੀਆਂ ਮਹਿੰਗੀਆਂ ਗੱਡੀਆਂ, ਖਾਣ ਪੀਣ 'ਚ ਲਾਉਣੇ ਆ। ਕਿਉਂ ਨਾ ਉਹ ਪੈਸਾ ਆਪਾਂ ਸਰੀਰ 'ਤੇ ਲਾਈਏ? ਉਹ ਚੀਜ਼ਾਂ ਖਾਓ ਜੋ ਆਪਣੇ ਸਰੀਰ ਨੂੰ ਲੋੜ ਆ। ਜੇ ਆਪਣਾ ਸਰੀਰ ਸੈੱਟ ਆ ਤੇ ਸਭ ਕੁਝ ਸੈੱਟ ਆ। ਜੇ ਆਪਣਾ ਸਰੀਰ ਖਤਮ ਹੋ ਗਿਆ, ਸਮਝੋ ਆਪਾਂ ਖਤਮ ਆ। ਗੌਰ ਕਰੋ, ਇਸ ਗੱਲ ਨੂੰ ਵਿਚਾਰੋ। ਜੋ ਪੈਸਾ ਆਪਾਂ ਬਾਹਰਲੀਆਂ ਵਸਤੂਆਂ 'ਤੇ ਲਾ ਰਹੇ ਨੇ, ਜੋ ਆਪਣੇ ਨਾਲ ਨਹੀਂ ਜਾਣੀਆਂ, ਉਹ ਪੈਸਾ ਆਪਾਂ ਚੰਗੀਆਂ ਖਾਣ ਪੀਣ ਵਾਲੀਆਂ ਚੀਜ਼ਾਂ 'ਤੇ ਲਾਈਏ ਜੋ ਆਪਣੇ ਸਰੀਰ ਨੂੰ ਸੈੱਟ ਰੱਖਣ। ਵਰਜਿਸ਼ ਕਰਿਆ ਕਰੋ ਸਰੀਰ ਦੀ ਵੱਧ ਤੋਂ ਵੱਧ। ਸੰਭਾਲੋ ਆਪਣੇ ਆਪਣੇ ਸਰੀਰ ਨੂੰ ਜਿੰਨਾ ਸੰਭਾਲ ਸਕਦੇ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਹਾਂਜੀ।